ਆਹ ਪੱਗ ਬੰਨੀ ਆ ਫੈਕਟਰੀ ਹੁਣੇ ਮੁੱਕਰ ਗਿਆ, ਕਹਿੰਦਾ ਸਾਡਾ ਬੰਦਾ ਹੀ ਹੈ ਨਹੀਂ।
ਵੀਰੇ, ਤੁਸੀਂ ਬੰਦਾ ਕਾਹਤੋਂ ਖੜਾਇਆ ਹੋਇਆ ਹੈ?
ਓ ਯਾਰ, ਮੇਰੀ ਗੱਲ, ਮੈਨੂੰ ਕਿਉਂ ਖਿੱਚੀ ਜਾਣਾ? ਮੈਂ ਮੈਨੂੰ ਗੱਲ ਮੈਨੂੰ ਕਿਉਂ ਖਿੱਚੀ ਜਾਣਾ?
ਵੀਰੇ, ਫੋਨ ਤੁਸੀਂ ਲਾਇਆ, ਮੀਡੀਆ ਨੂੰ ਫੋਨ ਤੁਸੀਂ ਲਾਇਆ।
ਮੀਡੀਆ ਨੂੰ ਫੋਨ ਕਿਹਨੇ ਲਾਇਆ? ਤੁਸੀਂ ਲਾਇਆ।
ਇੱਕ ਮਿੰਟ ਹੋ ਜਾ ਵੀਰੇ, ਤੁਹਾਡੀ ਕਾਲ ਚੈੱਕ ਕਰ ਲਓ, ਤੁਹਾਨੂੰ ਮੈਂ ਫੋਨ ਲਾਇਆ?
ਤੁਸੀਂ ਆਪਦੇ ਫੋਨ ਦੀ ਕਾਲ ਦਿਖਾਓ ਨਾ।
ਗੱਡੀ ਕਿਉਂ ਰੋਕੀ ਆ?
ਆਪਦੇ ਫੋਨ ਦੀ ਕਾਲ ਦਿਖਾਓ।
ਪਾਈ ਹੋਈ ਆ ਹੁਣ ਥੱਲੇ ਤੱਕ।
ਵੀਰੇ, ਕਾਲ ਦਿਖਾ ਦਿਓ, ਆਪਦੇ ਫੋਨ ਦੀ ਕਾਲ ਦਿਖਾ ਦਿਓ, ਲਾਸਟ ਕਾਲ।
ਲਾਈ ਆ ਵੀਰੇ ਮੈਂ?
ਲਾਸਟ ਕਾਲ ਦਿਖਾ ਦਿਓ।
ਮੈਂ ਕਿਸੇ ਨੂੰ ਕਾਲ ਨਹੀਂ ਕੀਤੀ।
ਫੋਨ ਦੀ ਲਾਸਟ ਕਾਲ ਦਿਖਾ ਦਿਓ।
ਦਿਖਾ ਦੂੰ ਵੀਰੇ, ਮੇਰੀ ਗੱਲ ਸੁਣੋ।
ਨਹੀਂ ਨਹੀਂ ਯਾਰ।
ਮੈਂ ਹੈਗਾ ਨਹੀਂ ਜਦੋਂ ਫਿਰ ਯਾਰ ਬਾਈ ਕਾਹਤੋਂ ਤੂੰ ਐਵੇਂ ਖਾਮ ਖਾ ਕਹੀ ਜਾਂਦਾ ਯਾਰ ਬਾਈ ਯਾਰ।
ਨਹੀਂ, ਤੁਸੀਂ ਲਾਸਟ ਕਾਲ ਦਿਖਾ ਦਿਓ।
ਮੈਂ ਕਿਹੜੀ ਲਾਸਟ ਕਾਲ ਦਿਖਾਵਾਂ ਯਾਰ, ਜਦੋਂ ਮੈਂ ਤੂੰ ਖਾਮ ਖਾ ਤੁਸੀਂ ਜਿਹੜਾ ਕੋਈ ਚਲਾਨ ਲੈਣਾ, ਮੈਂ ਸਾਈਡ ਤੇ ਖੜਾ ਯਾਰ, ਤੁਸੀਂ ਮੈਨੂੰ ਕਿਉਂ ਤੁਸੀਂ ਉਹਦੇ ਨਾਲ ਪੰਗਾ ਲਓ ਯਾਰ।
ਤੁਸੀਂ ਮੀਡੀਆ ਨੂੰ ਫੋਨ ਨਹੀਂ
ਕਿਹੜੇ ਮੈਂ ਕਦੋਂ ਕਿਹੜੇ ਲਾਇਆ?
ਪੁੱਛੋ ਕਿ ਕਾਲ ਡਿਟੇਲ ਕਢਾਓ ਉਹਨਾਂ ਦੀ।
ਸਾਨੂੰ ਹੱਥ
ਮੀਡੀਆ, ਤੁਸੀਂ ਮੀਡੀਆ ਲਿਓ, ਉਹਦੀ ਕਾਲ ਡਿਟੇਲ ਉਹ ਵੱਡੇ ਵੀਰ, ਮੈਂ ਸੇਵਾ ਲਈ ਖੜਿਆ, ਬਹਿਸ ਨਾ ਕਰ।
ਹੱਥ ਵੀ ਸਾਨੂੰ ਤੁਸੀਂ ਕੀਤਾ।
ਵੱਡੇ ਵੀਰੇ, ਮੈਂ ਬਹਿਸ ਨਹੀਂ ਕਰਦਾ ਮੈਂ। ਦੱਸੋ ਤੁਸੀਂ ਇਹਨਾਂ
ਨਹੀਂ ਸੱਦਾ ਯਾਰ, ਨਹੀਂ ਹੈਗਾ ਯਾਰ, ਐਵੇਂ ਖੱਟੀ ਜਾਂਦਾ। ਅੱਛਾ, ਹੁਣ ਕਿਹਨੇ ਬਣਾ ਰਹੇ ਤੁਸੀਂ ਯਾਰ?
ਪਹਿਲੀ ਵੀਡੀਓ ਦੇ ਵਿੱਚ ਨਾਲ ਹੀ ਖੜਾ, ਕੋਈ ਗੱਲ ਨਹੀਂ, ਠੀਕ ਆ।
ਇੱਥੇ ਖੜਾ ਮੈਂ ਸਾਈਡ ਤੇ ਖੜਿਆ ਆ, ਕਿੰਨੇ ਖੜੇ?
ਇੱਧਰ ਦੇਖੋ, ਆ ਸਾਰਾ ਗੈਟਅਪ ਦੇਖੋ ਬੰਦੇ ਦਾ, ਹੁਣ ਸ਼ਰੇਆਮ ਮੁੱਕਰ ਗਿਆ।
ਹੱਥ ਇਹਨਾਂ ਨੇ ਆਪਾਂ ਨੂੰ ਇਹ ਨਹੀਂ ਕੀਤਾ।
ਆਹ ਹੱਥ ਇਹਨੇ ਹੱਥ ਦੇ ਕੇ ਗੱਡੀ ਰੋਕੀ।
ਨਹੀਂ ਨਹੀਂ ਬਾਈ ਜੀ, ਤੁਸੀਂ ਸਾਈਡ ਤੇ ਖੜੇ ਸੀ, ਤੁਸੀਂ ਸਾਈਡ ਤੇ ਖੜੇ ਸੀ।
ਮੈਂ ਕੀਤਾ।
ਇੱਥੇ ਖੜੇ ਸੀ ਤੁਸੀਂ, ਠੀਕ ਆ?
ਵੀਰੇ, ਝੂਠ ਨਾ ਬੋਲੋ।
ਨਾ ਨਾ ਨਾ।
ਸੌ ਖਾ ਲੋਗੇ ਗੁਰਦੁਆਰੇ ਚੀਜ਼ ਦੀ?
ਰੱਬ ਤੋਂ ਡਰੋ।
ਗੁਰਦੁਆਰੇ ਸੌ ਖਾ ਨਹੀਂ ਨਹੀਂ ਬਈ, ਉਹ ਬੰਦੇ ਨੇ ਹੱਥ ਕੀਤਾ।
ਗੁਰਦੁਆਰੇ ਦੀ ਸਹੁੰ ਖਾਓ। ਸਹੁੰ ਖਾਓ ਵੀ ਉਹ ਬੰਦਾ ਨੇ ਹੱਥ ਨਹੀਂ ਦਿੱਤਾ।
ਮੈਂ ਨਹੀਂ, ਉਹਨੇ ਨਹੀਂ ਦਿੱਤਾ ਹੱਥ, ਮੈਂ ਰੋਕਿਆ।
ਨਹੀਂ, ਗੁਰਦਰ ਦੀ ਸਹੁੰ ਖਾਓ ਇੱਥੇ।
ਨਹੀਂ ਨਹੀਂ ਯਾਰ, ਆਹ ਤਾਂ ਗੱਲ ਗਲਤ ਆ, ਆਹ ਗੱਲ ਗਲਤ ਆ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ ਖੜ ਕੇ ਇਹਨਾਂ ਡਿਊਟੀ ਕਰ ਰਿਹਾ ਹੈਗਾ।
ਕੋਈ ਡਿਊਟੀ ਨਹੀਂ ਕਰ ਰਿਹਾ।
ਹੈਲੋ, ਹੁਣ ਉਹ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ, ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ। ਹੁਣ ਦੇਖੋ।
ਕੋਈ ਡਿਊਟੀ ਨਹੀਂ ਕਰ ਰਿਹਾ ਮੇਰੇ ਨਾਲ ਕੋਈ ਨਹੀਂ।
ਹਾਂਜੀ, ਖਾਕੀ ਪੈਂਟ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨੀ ਸੀ, ਇਹਨਾਂ ਦੇ ਨਾਲ ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ ਆ। ਹੁਣ ਇਹਨਾਂ ਦਾ ਹੁਣ ਗੁਰਦਰ ਦੀ ਸਹੁੰ ਖਾਓ, ਖਾਓ ਜੀ ਹੁਣ ਗੁਰਦਰ ਦੀ ਸਹੁੰ।
ਮੈਂ ਜਾਣਦਾ ਹੀ ਮੈਂ ਸਹੁੰ ਖਾਣਾ, ਮੇਰੇ ਨਾਲ ਨਹੀਂ ਹੈਗਾ ਯਾਰ।
ਗੁਰਦਰ ਦੀ ਸਹੁੰ ਖਾਂਦੇ ਹੋ? ਗੁਰਦਰ ਦੀ ਸਹੁੰ ਖਾਂਦੇ ਹੋ ਤੁਸੀਂ? ਗੁਰਦਰ ਦੀ ਸਹੁੰ ਖਾਂਦੇ ਹੋ?
ਮੈਨੂੰ ਧੱਕੇ ਨਾਲ ਕਿਵੇਂ ਮਨਾ ਰਿਹਾ?
ਗੁਰਦਰ ਦੀ ਸਹੁੰ ਖਾਂਦੇ ਹੋ ਜੀ ਤੁਸੀਂ? ਆਪ ਹੀ ਤਾਂ ਕਿਹਾ ਸੀ ਪਹਿਲਾਂ।
ਤੂੰ ਮੇਰੇ ਤੇ
ਇੱਥੇ ਹੱਥ ਜੋੜੀ ਖੜੇ ਆ ਜੀ, ਕੱਲ ਨੂੰ ਮੈਨੂੰ ਬੁਲਾਉਂਦੀ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ।
ਕੇਸ
ਆਹ ਹੱਥ ਜੋੜ ਕੇ ਕਹਿਣਾ ਗੁਰਦਰ ਦੀ ਸਹੁੰ ਖਾਓ।
ਕੇਸ ਮੈਂ ਪਵਾਉਂਗਾ।
ਗੁਰਦਰ ਦੀ ਸਹੁੰ ਖਾਓ ਜੀ, ਗੁਰਦਰ ਦੀ ਸਹੁੰ ਖਾਓ ਜੀ, ਗੁਰਦਰ ਦੀ ਸਹੁੰ ਖਾਓ ਜੀ, ਗੁਰਦਰ ਦੀ ਸਹੁੰ ਖਾਓ ਜੀ।
ਸਹੁੰ ਖਾ, ਸਹੁੰ ਖਾ।
ਆ ਲਓ, ਮੈਂ ਗੁਰਦਰ ਦੀ ਸਹੁੰ ਖਾ ਕੇ ਕਹਿਣਾ ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਨ ਖਾਨ
ਮੇਰੇ ਨਾਲ ਹੀ ਹੈ ਨਹੀਂ, ਮੈਂ ਜਾਣਦਾ ਨਹੀਂ ਬੰਦਾ ਮੈਂ।
ਗੁਰਦਰ ਦੀ ਸਹੁੰ ਖਾਓ ਜੀ।
ਬਾਈ ਜੀ, ਸਵੇਰ ਦਾ ਮੈਂ ਕੱਲਾ ਡਿਊਟੀ।
ਗੁਰਦਰ ਦੀ ਸਹੁੰ ਖਾਓ ਜੀ, ਗੁਰਦਰ ਦੀ ਸਹੁੰ ਖਾਓ ਜੀ।
ਤੇਰੇ ਨਾਲ ਮੁਲਾਜ਼ਮ ਛੁੱਟੀ ਦਾ ਮੇਰੇ ਨਾਲ ਨਹੀਂ ਹੈਗਾ।
ਗੁਰ- ਛੁੱਟੀ ਦੇ ਮੁਲਾਜ਼ਮ ਉਹ ਤੁਹਾਡੇ ਨਾਲ ਹੈ ਨਹੀਂ ਸੀ।
ਇੱਥੇ ਮੁੱਕਰ ਗਏ। ਆਪ ਹੀ ਮੀਡੀਆ ਬੁਲਾਇਆ ਇਹਨਾਂ ਨੇ। ਕੱਲ ਨੂੰ ਵੱਡੇ ਅਫਸਰ ਕਹਿਣ ਵੀ ਰਫਤਾਰ ਨੇ ਆਪ ਵੀਡੀਓ ਬਣਾਈ ਆ। ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ ਆਪਦੇ ਜਾਲ 'ਚ ਹੀ ਫਸ।
ਆ ਨਾ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ ਵੀਹ ਹਜ਼ਾਰ ਦਾ, ਤੇ ਤਾਂ ਇਹਨਾਂ ਦੇ ਖੁਜਲੀ ਉੱਠ ਰਹੀ ਆ ਵੀ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਈਏ।
ਹੈਲੋ,
ਆਹ ਚਲਾਨ ਇਹਨਾਂ ਦਾ
ਚਲਾਨ ਭਾਵੇਂ ਦਸ ਹਜ਼ਾਰ ਦਾ ਹੋਰ ਕਰ ਲਓ ਜੀ, ਪਰ ਲੋਕਾਂ ਸਾਹਮਣੇ ਸਾਰਾ ਪਤਾ ਲੱਗ ਗਿਆ ਬਾਈ।
ਉਹ ਭਾਜੀ ਇੱਧਰ ਰੌਲਾ ਪਿਆ ਪਿਆ ਯਾਰ, ਆ ਜਾਓ ਇੱਧਰ। ਦੇਖੋ ਰਾਈ, ਇੱਧਰ ਪੂਰਾ ਜਾਮ ਲੱਗ ਗਿਆ ਸ਼ਹਿਰ 'ਚ।
ਕੋਈ ਡਾਕੂਮੈਂਟ
ਹਜੇ ਮੈਂ ਨੰਬਰ ਪਲੇਟ ਵੀ ਲੈ ਕੇ ਆਉਣੀ ਆ,
ਆਹ ਯੈਸ ਬੈਂਕ ਵਾਲੇ ਕੋਲ ਇੱਧਰ ਅੱਗੇ ਨੂੰ ਆ ਜਾਓ ਬਸ ਦਫ਼ਤਰ
ਵੀਹ ਹਜ਼ਾਰ ਦਾ ਚਲਾਨ।
ਹਜੇ ਮੈਂ ਨੰਬਰ ਪਲੇਟ ਵੀ ਲੈ ਕੇ ਆਉਂ।
ਉਹ ਤੋਂ ਕਚਹਿਰੀਆਂ ਲੰਘਿਆ,
ਨਹੀਂ, ਮੇਰੇ ਨਾਲ ਨਹੀਂ ਹੈਗਾ
ਮੇਨ ਫਿਰੋਜ਼ਪੁਰ ਰੋਡ ਤੇ ਹੀ ਆ ਤੁਸੀਂ ਬਸ ਕਚਹਿਰੀਆਂ ਤੋਂ ਇੱਧਰ ਨੂੰ ਆ ਜਾਓ, ਮੁੱਲਾਪੁਰ ਵਾਲੇ ਰੋਡ ਵੱਲ ਨੂੰ।
ਤੇ ਵੱਡੇ ਅਫਸਰਾਂ ਦੇ ਅੱਗੇ ਬੇਨਤੀ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਪੁਲ ਨਾ ਚੜਿਓ, ਥੱਲੇ ਥੱਲੇ ਦੀ ਆਇਓ, ਜਲਦੀ ਆ ਜਾਓ।
ਨਗਰੀ ਮੁਲਾਜ਼ਮ ਨਾਲ ਖੜਾ ਕੇ ਇਹ ਡਿਊਟੀ ਕਰਦੇ ਆ। ਹੁਣ ਦੱਸੋ, ਆਮ ਉਹ ਵੀਡੀਓ ਦੇ ਵਿੱਚ ਕੈਦ ਆ ਜੀ।
ਚਲੋ ਤੁਸੀਂ ਫੌਜ ਕਰਦੇ ਹੋ ਯਾਰ, ਮੈਨੂੰ ਤੁਸੀਂ ਉੱਥੋਂ ਉੱਥੋਂ ਜਾ ਕੇ, ਹੈਲੋ, ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ।
ਸਾਬਤ ਕੀ ਕਰਨਾ? ਜਿੰਨੇ ਮੀਡੀਆ ਵਾਲੇ ਆਏ ਆ, ਜਿੰਨੇ ਬੰਦੇ ਉਦੋਂ ਖੜੇ ਸੀ, ਪੁੱਛ ਲਓ ਇਹਨਾਂ ਨੂੰ। ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ, ਜਿੰਨੇ ਬੰਦੇ ਖੜੇ ਆ ਸਾਰੇ ਗਵਾਹ ਨੇ।
ਕੋਈ ਨਹੀਂ, ਫਿਰ ਵੀਡੀਓ ਵੀਡੀਓ ਵਿੱਚ ਆ ਦੋ ਸੌ ਬੰਦਾ ਹੋਰ ਵੀ ਖੜਾ।
ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਸੀ ਕੌਣ ਨਹੀਂ। ਹਾਂਜੀ ਹਾਂਜੀ, ਵੀਡੀਓ ਹੈਗੀ ਆਪਣੇ ਕੋਲ।
ਚਲ ਠੀਕ ਆ ਫਿਰ, ਜਾਓ ਤੁਸੀਂ ਕਾਰਵਾਈ ਕਰਾਓ, ਜਾਓ ਜਾਓ,
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ। ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ, ਨਹੀਂ ਕਰਦੇ ਨਾ ਸਹੀ।
ਕਰ ਦਾਂਗੇ ਕਰ ਦਾਂਗੇ। ਉਹ ਜਿਹੜੀ ਕਰਨੀ ਉਹਨੇ ਕਰ ਦੋ।
ਬਾਕੀ ਆ ਆਮ ਜਨਤਾ ਨੂੰ ਪਤਾ ਲੱਗ ਗਿਆ। ਵੀਹ ਮਿੰਟ ਦਾ ਮੈਂ ਸਮਾਂ ਮੰਗਿਆ, ਵੀਹ ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ। ਵੀਹ ਮਿੰਟ ਦਾ ਮੈਨੂੰ ਸਮਾਂ ਦਿਓ, ਗੱਡੀ ਵੀ ਇੱਥੇ ਖੜੀ ਆ।
ਇੱਥੇ ਹੀ ਖੜੇ ਭਾਈ ਜੀ, ਮੈਂ ਤਾਂ ਨੰਬਰ ਪਲੇਟ ਲਾਈ ਆ,
ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਉਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ।
ਜੇ ਵੀਹ ਮਿੰਟ ਦਾ ਸਮਾਂ ਦਿੱਤਾ, ਵੀਹ ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ ਬਾਰਾਂ ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਹੀ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਈ ਸੀ ਅੱਗੇ। ਅੱਛਾ, ਜੇ ਇਹਨਾਂ ਨੂੰ ਥ੍ਰੈਟ ਆਉਂਦੇ, ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ
ਜਦੋਂ ਪਿੱਛੇ
ਇਹ
ਜ਼ਿੰਮੇਵਾਰ ਹੈ?
ਭਾਜੀ, ਕੀ ਕੰਮ ਕਰਦੇ ਹੋ ਤੁਸੀਂ?
ਅਫਸਰਾਂ ਨੇ ਪੇਸ਼ ਹੋ ਕੇ ਦੱਸਣ, ਮੈਂ ਤਾਂ ਹੁਣ ਕਿਹੜੇ ਕੰਮ
ਨਹੀਂ, ਉਹ ਅਫਸਰਾਂ ਨੂੰ ਦੱਸਦੇ, ਉਹਨਾਂ ਨੇ ਦੱਸਿਆ ਵੀ ਹੈ।
ਦੇਖੋ ਵੀਰੇ, ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ।
ਮੇਰਾ ਇੱਕ ਮਿੰਟ ਯਾਰ,
ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਂਦਾ ਸਿਸਟਮ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ?
ਉਸ ਤੋਂ ਬਾਅਦ ਦੇ ਵਿੱਚ
ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ?
ਮੈਨੂੰ
ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ।
ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ ਡੀਐਸਪੀ ਸਾਹਿਬ ਐਸਐਸਪੀ
ਜੋ ਅਫਸਰ ਜੋ ਕਹਿਣਗੇ, ਜੋ ਮੇਰੇ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ।
ਸਾਹਿਬ ਨੂੰ ਫੋਨ ਲਾਉਣ ਤੇ
ਅਫਸਰ ਕਹਿਣਗੇ ਮੈਂ ਛੱਡ ਦੂੰਗਾ।
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ।
ਫੋਨ ਨੂੰ ਫੋਨ ਲਾ ਕੇ ਪੁੱਛਣ ਵੀ
ਭਾਈ ਜੀ, ਮੈਂ ਨਹੀਂ ਛੱਡ
ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ।
ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ, ਵਾਰਦਾਤ ਨਹੀਂ ਹੋਈ, ਜਿਹੜੀ ਮਰਜ਼ੀ ਕਾਰਵਾਈ ਕਰ ਲੈਣ।
ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ ਨੇ।
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ, ਮੈਨੂੰ ਵੀਹ ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ?
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਦ ਵੀ ਨੰਬਰ ਪਲੇਟ ਬਣੀ ਹੋਈ ਆ, ਵੀਹ ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਆ ਕੇ।
ਤੇ ਇਹ ਕਹਿੰਦੇ ਨੇ
ਸਮਾਂ ਨਹੀਂ ਦਿੱਤਾ ਮੈਨੂੰ।
ਭਾਜੀ ਇਹ ਗੱਲ ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਊਂਗਾ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਠੀਕ ਆ?
ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ। ਮੈਂ ਕਿਹਾ ਸਰ ਜੀ, ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ ਆਪਣਾ ਬੰਦਾ। ਆਹ ਖੜੇ ਆ, ਸਾਰਾ ਮੀਡੀਆ ਇੱਥੇ ਗਵਾਹ ਗਾ, ਸਾਰੇ ਬੰਦੇ ਗਵਾਹ ਗਾ,
ਕਿਹਨੇ ਕਿਹਾ ਆਪਣਾ ਉਹ ਹੈਲੋ,
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਬੰਦੇ ਸਾਰੇ ਗਵਾਹ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ।
ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹਨੂੰ ਵੀਹ ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ? ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ ਵੀਹ ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਫਿਰ, ਮੈਂ ਤਾਂ ਕਰਨਾ ਹੀ ਆ।
ਆਹ ਦੇਖੋ, ਤੇ ਮੈਂ ਵੀਹ ਮਿੰਟ ਦਾ ਸਮਾਂ
ਇਹ ਅੱਜ ਦਾ ਥੋੜੀ ਟਾਈਮ ਹੈ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ
ਮੰਗਿਆ ਸੀ, ਵੀਹ ਮਿੰਟ ਦਾ ਸਮਾਂ ਤਾਂ
ਹਾਂ, ਜਾਲੀ ਤੋਂ ਵੀ ਗਿਆ,
ਵੀ ਜਾਲੀਆਂ ਨਹੀਂ ਲਾਉਣੀਆਂ।
ਬੰਦਾ ਦੇ ਸਕਦਾ ਸੀ।
ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ ਤੁਸੀਂ?
ਜਾਲੀ ਦਾ ਕੀਤਾ ਮੈਂ।
ਕੀ ਨਾਮ ਕੀ ਹੈ ਤੁਹਾਡਾ, ਕੀ ਕੰਮ ਕਰਦੇ ਹੋ?
ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ? ਚਲਾਨ ਵੀ ਕੱਟਤਾ ਜਿਵੇਂ ਤੁਹਾਡਾ।
ਜੇ ਹੀ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ, ਆਹ ਅਫਸਰ ਜ਼ਿੰਮੇਵਾਰ ਹੋਣਗੇ।
ਕਰ ਲੈ, ਅਲੱਗ ਕਰ ਲੈ, ਵਿੱਚ ਨਾ ਬੋਲ।
ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ। ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, ਵੀਹ ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫਤਾਰ ਹੈ, ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ ਮੈਨੂੰ, ਦੇਖ ਕੇ ਫੋਨ ਲਾ ਕੇ ਸੱਦ ਲਿਆ, ਮੀਡੀਆ ਉਹ ਮੀਡੀਆ। ਉਹ ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਆਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਜੇ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਫਿਰ ਤੁਸੀਂ ਡਰ ਕਿਉਂ ਰਹੇ ਹੋ?
ਕੌਣ ਡਰ ਰਿਹਾ?
ਤੁਸੀਂ ਜਾਲੀਆਂ ਦਾ ਚਲਾ ਬਾਈ
ਮੈਂ
ਡਰ ਕਿਉਂ ਰਹੇ ਹੋ
ਜੀ,
ਚਲਾਨ ਕੀਤਾ, ਕੌਣ ਡਰਦਾ?
ਫਿਰ
ਬਾਈ ਜੀ, ਤੁਸੀਂ ਜਾਲੀਆਂ ਦਾ
ਉਹ ਮੈਂ ਕਿਉਂ ਡਰਾਂ
ਤੁਸੀਂ ਚਲਾਨ ਕਿਉਂ ਕੱਟਦੇ ਹੋ?
ਚਲਾਨ ਕੀਤਾ।
ਯਾਰ?
ਵੀਹ ਮਿੰਟ ਦਾ ਸਮਾਂ ਦੇ ਦਿਓ
ਮੈਂ ਤੇਰੇ ਤੋਂ ਕਿਉਂ ਡਰਾਂ?
ਨਹੀਂ ਨਹੀਂ ਬਾਈ ਜੀ, ਬਾਈ ਜੀ ਤੁਸੀਂ
ਫਿਰ, ਵੀਹ ਮਿੰਟ ਦਾ ਸਮਾਂ ਤਾਂ ਦਿਓ। ਤੇ ਇੱਥੇ ਹੀ ਸਰ ਖੜੇ ਆ, ਆਪਾਂ ਹੁਣ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ ਨੂੰ ਦਿਖਾਉਣੀ ਆ।
ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ।
ਪ੍ਰਮਾਤਮਾ ਤੋਂ ਡਰੋ ਜੀ, ਮੈਥੋਂ ਨਾ ਡਰੋ, ਪ੍ਰਮਾਤਮਾ ਤੋਂ ਡਰੋ ਬਸ।
ਹਾਂ, ਉਹ ਤੋਂ ਨਾ, ਹਾਂ, ਉਹ ਉਹ ਤੋਂ ਡਰਦਾ।
ਬਾਈ ਜੀ ਤੁਸੀਂ ਜ- ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ।
ਤੁਸੀਂ ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ।
ਕਿਉਂ, ਕਾਹਦੇ ਲਈ?
ਵੀਡੀਓ ਚੱਲਦੀ ਚ ਫੋਨ ਲਾ
ਮੈਂ ਮੈਂ- ਮੈਨੂੰ
ਨਹੀਂ, ਸਾਹਮਣੇ ਸਾਹਮਣੇ ਜੱਗ ਜ਼ਾਹਿਰ ਹੋਊਗਾ ਜੀ, ਸਾਰੇ ਸਾਹਮਣੇ ਜੱਗ ਜ਼ਾਹਿਰ ਹੋਣਾ ਚਾਹੀਦਾ।
ਸਾਰੇ ਸਾਹਮਣੇ ਫੋਨ ਲਾ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ।
ਚੱਲਦੀ ਵੀਡੀਓ 'ਚ ਹੁਣੇ।
ਜੱਗ ਯਾਰ ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਾਰਾਵਾਂ ਨੇ ਆ ਦੇ।
ਉਹ ਬਾਈ ਜੀ, ਧਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ ਫੋਨ
ਧਮਕੀ ਕਿਉਂ ਦਿੰਦੇ ਹੋ ਜੀ?
ਧਮਕੀ ਨਹੀਂ ਦੇ
ਤਾਂ ਲਾ
ਧਮਕੀ ਕਿਉਂ ਦਿੰਦੇ ਹੋ ਵੀ
ਰਿਹਾ।
ਲਓ,
ਐਂ ਕਰਦਾ ਇਹ ਕਰਦਾ?
ਆਪਣਾ ਨਾਮ ਬੋਲੋ ਜਰਾ, ਕੀ ਹੈ ਤੁਹਾਡਾ?
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐਂ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿ ਲਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਘਰ ਲੱਗਦੀ ਆ ਉਹੀ ਲਾ ਰਿਹਾ।
ਨਹੀਂ ਲਾ ਲਓ, ਕੋਈ ਗੱਲ ਨਹੀਂ।
ਧਮਕੀ ਦੇਣੀ ਲਰਨਿੰਗ ਲਾਇਸੈਂਸ ਹੈ ਨਾ, ਜਿਹੜੀ ਚੀਜ਼ ਨਹੀਂ ਹੈਗੀ ਉਹ ਮੈਂ ਉਹੀ ਤਾਂ ਲਿਖਣਾ ਲਾ ਰਿਹਾ, ਉਹ ਲਾਉਂਗਾ।
ਨਹੀਂ ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ ਹਾਂ ਲਾ ਲਓ।
ਭਾਈ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ,
ਸਾਰਾ ਕੋ ਹੈਗਾ ਜੀ, ਪੂਰਾ ਇੰਸ਼ੋਰੈਂਸ
ਹੈ ਨਹੀਂ ਵੀਰੇ ਕੁਛ ਨਹੀਂ,
ਲਿਆਓ, ਚੈੱਕ ਕਰਾਓ।
ਹੈਗਾ
ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਮੇਰੇ ਕੋਲ ਹੈ।
ਨਹੀਂ, ਗੱਡ- ਗੱਡੀ ਤੁਸੀਂ ਚਲਾ ਰਹੇ ਹੋ, ਤੁਸੀਂ ਚਲਾਓ।
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਹਾਂਜੀ, ਲੈ ਕੇ ਆਓ ਇੰਸ਼ੋਰੈਂਸ।
ਗੱਡੀ ਮੇਰੀ ਹੈ ਜੀ। ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ, ਪਹਿਲਾਂ ਮੈਨੂੰ ਆਏਂ ਦੱਸੋ।
ਨੰਬਰ ਪਲੇਟ ਬਾਅਦ ਆਊ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ। ਕੋਈ ਨਹੀਂ, ਲਿਆਓ, ਦਿਖਾਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਆ ਸਾਰੇ ਜਾਣੇ ਖੜੇ ਆ, ਦਿਖਾਓ, ਦਿਖਾਓ, ਲਿਆਓ।
ਲਿਆ ਲਿਆ ਬਈ, ਰੁਕ ਜਾਓ ਰੁਕ ਜਾਓ, ਮੈਂ ਸਾਰਾ ਕੁਝ ਹੀ ਲੈ ਆਉਣਾ। ਮੈਂ ਹੁਣੀ ਕੱਢ ਕੇ ਦਿਖਾ ਦਿੰਦਾ ਹੁਣ।
ਜਿਹੜੀ ਜਿਹੜੀ ਚੀਜ਼ ਹੈਗੀ ਉਹ ਸਾਰੀਆਂ ਦਿਖਾਓ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕੰਮ?